ਸ੍ਰੀ Akal Takhat Sahib ਦੇ ਹੁਕਮਾਂ ਤੇ ਬਣੀ ਪੰਜ ਮੈਂਬਰੀ ਭਰਤੀ ਕਮੇਟੀ ਇਸ ਵਕਤ ਸਰਗਰਮ ਦਿਖਾਈ ਦੇ ਰਹੀ ਹੈ। ਪਿੰਡਾਂ-ਪਿੰਡਾਂ ਵਿੱਚ ਜਾ ਕੇ ਲੋਕਾਂ ਨੂੰ ਸੰਬੋਧਨ ਕਰ ਰਹੀ ਹੈ। ਪੰਥ ਤੇ ਸਿੱਖ ਸੰਗਤਾਂ ਵੱਡੀ ਗਿਣਤੀ ਦੇ ਵਿੱਚ ਪੰਜ ਮੈਂਬਰੀ ਭਰਤੀ ਕਮੇਟੀ ਦੇ ਨਾਲ ਜੁੜ ਵੀ ਰਹੀਆਂ ਨੇ। 15 ਲੱਖ ਤੋਂ ਵੱਧ ਭਰਤੀ ਕਰਨ ਦਾ ਦਾਅਵਾ ਵੀ ਕੀਤਾ ਗਿਆ ਤੇ 11 ਤਾਰੀਖ ਨੂੰ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਜਲਾਸ ਵੀ ਸੱਦਿਆ ਗਿਆ, ਜਿੱਥੇ ਨਵੇਂ ਪ੍ਰਧਾਨ ਦੀ ਚੋਣ akali dal ਦੇ ਦੀ ਕੀਤੀ ਜਾਣੀ ਹੈ। ਸਵਾਲ ਇਹ ਖੜੇ ਹੁੰਦੇ ਨੇ ਕਿ ਹੁਣ ਪੰਥਕ ਮਸਲੇ ਹੱਲ ਹੋ ਜਾਣਗੇ, ਕਿਉਂਕਿ ਸ਼ੇਖੂਪੁਰ ਦੇ ਵਿੱਚ ਸ਼੍ਰੋਮਣੀ akali dal ਦੇ ਪੁਨਰ ਸੁਰਜੀਤੀ ਦੇ ਲਈ ਵੱਡਾ ਇਕੱਠ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਕੀਤਾ ਗਿਆ, ਡੈਲੀਗੇਟ ਇਜਲਾਸ ਕੀਤਾ ਗਿਆ। ਇਸ ਵਕਤ iqbal singh jhundan ਤੇ ਪ੍ਰੇਮ ਸਿੰਘ ਚੰਦੂਮਾਜਰਾ ਦੇ ਵੱਲੋਂ akali dal ਬਾਦਲ ਨੂੰ ਲੈ ਕੇ ਵੱਡੇ ਸਵਾਲ ਚੁੱਕੇ ਗਏ। ਉਹਨਾਂ ਨੇ ਕਿਹਾ ਕਿ ਅੱਜ ਪੰਥ ਵੀ ਉਦਾਸ ਹੈ, ਪਾਰਟੀ ਵਰਕਰ ਵੀ ਉਦਾਸ ਨੇ, ਇਸੇ ਕਰਕੇ ਲੀਡਰਸ਼ਿਪ ਨੂੰ ਨਜ਼ਰਅੰਦਾਜ਼ ਵੀ ਕੀਤਾ ਜਾ ਰਿਹਾ ਹੈ ਤੇ ਨਵੇਂ ਪ੍ਰਧਾਨ ਦੀ ਚੋਣ ਦੇ ਲਈ ਜ਼ਿਲ੍ਹੇ ਦੇ 7 ਡੈਲੀਗੇਟ ਤੇ ਪੰਜਾਬ ਦੇ 4 ਡੈਲੀਗੇਟ ਸਰਬਸੰਮਤੀ ਦੇ ਨਾਲ ਚੁਣੇ ਗਏ ਨੇ। ਤਾਂ 11 ਤਾਰੀਖ ਨੂੰ ਸ੍ਰੀ Akal Takhat Sahib ਤੇ ਵੱਡਾ ਇਕੱਠ ਹੋਣ ਦੀ ਸੰਭਾਵਨਾ ਵੀ ਹੈ, ਕਿਉਂਕਿ ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਪੰਜ ਮੈਂਬਰੀ ਭਰਤੀ ਕਮੇਟੀ ਜਿਸ ਤਰੀਕੇ ਦੇ ਨਾਲ ਸਰਗਰਮੀ ਦਿਖਾ ਰਹੀ ਹੈ, ਤਾਂ ਹੋ ਸਕਦਾ ਹੈ ਕਿ ਜੋ 11 ਤਾਰੀਖ ਨੂੰ ਇਜਲਾਸ ਸੱਦਿਆ ਹੋਇਆ ਉਸ ਤੇ ਕੋਈ ਨਾ ਨੁਕਰ ਹੋ ਜਾਵੇ। ਪਰ ਲਗਾਤਾਰ ਇਹ ਜੋ akali dal ਦੇ ਪ੍ਰਧਾਨ ਨੂੰ ਲੈ ਕੇ ਚਰਚਾ ਛਿੜ ਰਹੀ ਹੈ, ਤਾਂ 11 ਤਾਰੀਖ ਨੂੰ ਵੱਡੇ ਇਕੱਠ ਦੇ ਵਿੱਚੋਂ akali dal ਦੇ ਨਵੇਂ ਪ੍ਰਧਾਨ ਦੀ ਚੋਣ ਹੋ ਸਕਦੀ ਹੈ। ਇਸ ਵਕਤ ਚੰਦੂਮਾਜਰਾ ਤੇ ਇਕਬਾਲ ਸਿੰਘ ਝੁੰਦਾ ਦਾ ਕੀ ਕਹਿਣਾ ਸੀ, ਤੁਸੀਂ ਵੀ ਸੁਣੋ।
ਦੇਖੋ ਗੱਲ ਉਹ ਤਾਂ ਜੀ ਮੇਰੀ ਸਾਡੇ ਪੱਤਰ ਨੂੰ ਤਾਂ ਉਹ ਕੀ ਸਮਝਦੇ ਨੇ, ਉਹ ਤਾਂ ਅਕਾਲ ਤਖਤ ਨੂੰ ਨਹੀਂ ਕੁਛ ਸਮਝ ਰਹੇ। ਉਹਨਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ ਨੂੰ ਨਹੀਂ ਮੰਨਿਆ ਤਾਂ ਸਾਡੇ ਪੱਤਰ ਨੂੰ ਜਾਂ ਹੋਰ ਕਿਸੇ ਗੱਲ ਨੂੰ ਤਾਂ ਉਹਨਾਂ ਨੇ ਕੀ ਮੰਨਣਾ। ਪਰ ਅਸੀਂ ਜੋ Akal Takhat Sahib ਦੇ ਆਦੇਸ਼ ਦੀ ਭਾਵਨਾ ਸੀ ਪੰਥਕ ਏਕਤਾ ਦੀ, ਸੋ ਨਹੀਂ ਉਸ ਚੀਜ਼ ਨੂੰ ਮਨਜ਼ੂਰ ਕਰ ਰਹੇ ਤਾਂ ਫਿਰ ਪੰਥ ਇੱਕ ਤਰਫਾ ਹੋ ਕੇ ਉਹਨੂੰ ਮਨਜ਼ੂਰ ਕਰੂਗਾ। ਔਰ ਤੁਸੀਂ ਦੇਖੋਗੇ ਕਿ ਪੰਥ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈ ਔਰ ਇੱਕ ਪੰਥਕ ਪਲੇਟਫਾਰਮ ਮਿਲੂਗਾ ਕੌਮ ਨੂੰ। ਉਹ ਇਕੱਲੇ ਹੀ ਰਹਿ ਜਾਣਗੇ, ਉਹ ਲੀਡਰ ਲੀਡਰ ਹੀ ਰਹਿ ਜਾਣਗੇ ਤੇ ਸੰਗਤ ਹੈ ਜਿਹੜੀ ਸਾਰੀ ਇੱਕ ਪਾਸੇ ਹੋ ਜਾਊਗੀ। ਦੇਖੋ ਫਿਲਹਾਲ ਤਾਂ ਜਿਹੜਾ ਸਾਡਾ ਪ੍ਰੋਗਰਾਮ ਹੈ, ਅਸੀਂ ਇੱਕ ਚੰਗੀ ਇੱਕ ਤਾਂ ਲੀਡਰਸ਼ਿਪ ਦੇਣੀ ਹੈ ਜਿਹਨੂੰ ਪੰਥ ਔਰ ਪੰਜਾਬ ਪ੍ਰਵਾਨ ਕਰ ਲਵੇ, ਜਿਹਦੇ 'ਚ ਕੁਰਬਾਨੀ, ਤਿਆਗ ਔਰ ਸੇਵਾ ਦੀ ਭਾਵਨਾ ਹੋਵੇ। ਦੂਜਾ ਮਨੋਰਥ ਹੈ ਕਿ ਅਸੀਂ ਏਜੰਡਾ ਦੇਣਾ, ਏਜੰਡਾ ਉਹ ਹੋਵੇ ਜਿਹਦੇ ਤੇ ਪੰਥ ਔਰ ਪੰਜਾਬ ਸਹਿਮਤ ਹੋਵੇ, ਲੋਕਾਂ ਨੂੰ ਲੱਗੇ ਕਿ ਸਾਡੇ ਹੱਕਾਂ ਲਈ ਲੜ ਰਹੀ ਹੈ ਲੀਡਰਸ਼ਿਪ। ਲੋਕਾਂ 'ਚ ਇਹ ਪ੍ਰਭਾਵ ਚਲਿਆ ਗਿਆ ਸੀ ਕਿ ਲੀਡਰਸ਼ਿਪ ਸੱਤਾ ਪ੍ਰਾਪਤੀ ਲਈ ਔਰ ਆਪਦੇ ਨਿੱਜੀ ਹਿੱਤਾਂ ਲਈ ਲੜ ਰਹੀ ਹੈ, ਜਿਸ ਕਰਕੇ akali dal ਕਮਜ਼ੋਰ ਹੋਇਆ। ਉਹ ਪ੍ਰਭਾਵ ਖਤਮ ਕਰਨੇ ਨੇ ਔਰ ਇਹ ਪ੍ਰਭਾਵ ਦੇਣਾ ਕਿ ਅਸੀਂ ਪੰਥ ਔਰ ਪੰਜਾਬ ਲਈ ਲੜਦੇ ਹਾਂ।
ਤੁਹਾਡੇ ਨਾਲ ਕੋਈ akali dal ਜਿਹੜਾ ਬਾਦਲ ਹੈਗਾ, ਉਹਨਾਂ ਦੇ ਕੋਈ ਆਗੂ ਹੈਗੇ ਨੇ ਜਿਹੜੇ ਤੁਹਾਡੇ ਸੰਪਰਕ 'ਚ ਨੇ, ਤੁਹਾਨੂੰ ਲੱਗਦਾ ਕਿ ਆਉਣ ਵਾਲੇ ਸਮੇਂ 'ਚ ਇੱਧਰ ਮੂਵ ਕਰ ਸਕਦੇ ਆ?
ਅਸਲ ਇਹ ਹੈ ਜੀ, ਜੋ ਮੈਂ ਮਹਿਸੂਸ ਕਰਦਾ, ਲੋੜ ਸੰਗਤ ਨੂੰ ਜੋੜਨ ਦੀ ਹੈ। ਲੀਡਰਾਂ ਆਉਣ ਜੀਏ ਸਦਕਾ ਕੋਈ ਵੀ ਆਵੇ ਇਸ ਪਲੇਟਫਾਰਮ ਤੇ, ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋ ਕੇ ਕੋਈ ਵੀ ਆਵੇ, ਅਸੀਂ ਜੀ ਆਇਆਂ ਨੂੰ ਹੈ।
11 ਅਗਸਤ ਨੂੰ ਜਿਹੜੀ ਪ੍ਰਧਾਨ ਦੀ ਚੋਣ ਆ, ਉਹ ਵੀ ਇਸੇ ਤਰ੍ਹਾਂ ਸਹਿਮਤੀ ਨਾਲ ਹੋਏਗੀ, ਕਿਉਂਕਿ 100 ਤੋਂ ਵੱਧ ਹਲਕਿਆਂ ਵਿੱਚ ਪ੍ਰਕਿਰਿਆ ਮੁਕੰਮਲ ਹੋ ਚੁੱਕੀ ਹੈ ਡੈਲੀਗੇਟ ਦੀ।
ਹਰ ਹਲਕੇ ਦੇ ਵਿੱਚ ਸਹਿਮਤੀ ਹੋਈ ਆ, ਹਰ ਹਲਕੇ ਦੇ ਵਿੱਚ ਬਿਨਾਂ ਵਿਵਾਦ ਤੋਂ, ਕੋਈ ਕਿਸੇ ਤਰ੍ਹਾਂ ਟਕਰਾਅ ਤੋਂ ਬਿਨਾਂ ਸਰਬਸੰਮਤੀ ਨਾਲ ਚੋਣਾਂ ਹੋਈਆਂ ਨੇ। ਇਸ ਲਈ 11 ਅਗਸਤ ਦੀ ਪ੍ਰਧਾਨ ਦੀ ਚੋਣ ਵੀ ਸਰਬਸੰਮਤੀ ਨਾਲ ਹੋਏਗੀ, ਐਸਾ ਸਾਨੂੰ ਵਿਸ਼ਵਾਸ ਆ। ਲਾਵਾਰਸ ਆ ਪੰਜਾਬ ਅੱਜ ਗੈਰ ਪੰਜਾਬੀਆਂ ਦੇ ਹੱਥਾਂ ਵਿੱਚ ਚਲਿਆ ਗਿਆ। ਸਾਡੀ ਮੌਜੂਦਾ ਸਰਕਾਰ ਪੰਜਾਬ ਦੀ ਕੇਵਲ ਗੱਪਾਂ ਨਾਲ ਤੇ ਚੁਟਕਲਿਆਂ ਨਾਲ ਡੰਗ ਟਪਾ ਰਹੀ ਆ। ਪੰਜਾਬ ਦਾ ਕੋਈ ਸਵਾਰ ਨਹੀਂ ਸਕੀ। ਪੰਜਾਬ ਲਈ ਚੁਣੌਤੀ ਵਾਲੀ ਕੋਈ ਗੱਲ ਨਹੀਂ ਹੈ। ਪੰਜਾਬ ਦਾ ਮੁੱਖ ਮੰਤਰੀ ਚੁੱਪ ਬੈਠਿਆ, ਪੰਜਾਬ ਦੀ ਸਰਕਾਰ ਚੁੱਪ ਬੈਠੀ ਆ। ਧਰਨੇ ਲਾ ਕੇ ਡੈਮ ਤੇ ਪਹਿਲਾਂ ਬਹੁਤ ਖੇਖਣ ਕਰਦੇ ਰਹੇ, ਪਰ ਜਦੋਂ ਹੁਣ ਪੈਸਾ BBMB ਦਾ ਚੁੱਪ ਕਰਕੇ CISF ਦੇ ਹਵਾਲੇ ਕਰਤਾ, ਉਦੋਂ ਮੁੱਖ ਮੰਤਰੀ ਸਾਹਿਬ ਬੋਲੇ ਨਹੀਂ ਇੱਕ ਸ਼ਬਦ ਵੀ। ਤੋਂ ਦਿੱਲੀ ਤੋਂ ਡਰਦੇ ਕਹਿ ਲਓ, ਦਿੱਲੀ ਵਾਲਿਆਂ ਦੇ ਦਬਾਅ ਥੱਲੇ ਕਹਿ ਲਓ, ਮਤਲਬ ਪੰਜਾਬ ਨੂੰ ਲੁੱਟਿਆ ਜਾ ਰਿਹਾ। ਇਸ ਲਈ ਜਾਗੋ ਤੇ ਜਗਾਓ, ਪੰਜਾਬ ਦਾ ਬਚਾਓ, ਇਹ ਮੁਹਿੰਮ ਅਸੀਂ ਆਉਣ ਵਾਲੇ ਸਮੇਂ ਸ਼ੁਰੂ ਕਰਨੀ ਆ ਔਰ ਪੰਜਾਬੀਆਂ ਨੂੰ ਪੰਜਾਬ ਬਣਾਉਣ ਲਈ ਅਸੀਂ ਹੋਕਾ ਦੇਣਾ। ਅੱਜ ਆਉਣ ਵਾਲਾ ਸਮਾਂ ਖਤਰੇ 'ਚ ਜਾ ਰਿਹਾ। ਆਉਣ ਵਾਲੇ ਸਮੇਂ ਵਿੱਚ ਜੇ ਅਸੀਂ ਨਾ ਜਾਗੇ ਤਾਂ ਪੰਜਾਬ ਪੰਜਾਬ ਨਹੀਂ ਰਹਿਣਾ।